ਪੰਜਾਬ ਦੇ ਵਿੱਚ ਸਿਆਸੀ ਉਮੀਦਵਾਰਾਂ ਦੇ ਵੱਲੋਂ ਆਪਣਾ ਚੋਣ ਪ੍ਰਚਾਰ ਲਗਾਤਾਰ ਜਾਰੀ ਹੈ। ਇਸੇ ਕੜੀ ਤਹਿਤ ਅੱਜ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਫਰੀਦਕੋਟ ਤੋਂ ਉਮੀਦਵਾਰ Karamjit Anmol ਦੇ ਵੱਲੋਂ ਚੋਣ ਪ੍ਰਚਾਰ ਕੀਤਾ ਗਿਆ ਤੇ ਇਸ ਚੋਣ ਪ੍ਰਚਾਰ ਦੇ ਵਿੱਚ ਉਹਨਾਂ ਦਾ ਸਾਥ ਦੇਣ ਲਈ ਉਹਨਾਂ ਦੇ ਜਿਗਰੀ ਯਾਰ ਤੇ ਪੰਜਾਬ ਦੇ ਸਿਨੇਮਾ ਦੇ ਵੱਡੇ ਅਦਾਕਾਰ ਦੇਵ ਖਰੋੜ ਤੇ Binnu Dhillon ਵੀ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਇੱਕ ਵੱਡਾ ਰੋਡ ਸ਼ੋਅ ਕੀਤਾ ਗਿਆ। ਤੇ ਉੱਥੇ ਹੀ ਜਦੋਂ ਚੋਣ ਪ੍ਰਚਾਰ ਕਰਨ ਦੇ ਲਈ Karamjit Anmol ਮੈਦਾਨ ਦੇ ਵਿੱਚ ਉਤਰੇ ਤਾਂ ਕਿਸਾਨਾਂ ਦੇ ਵੱਲੋਂ ਉਹਨਾਂ ਦਾ ਫਿਰ ਤੋਂ ਔਰ ਘੇਰ ਕੇ ਸਵਾਲ ਪੁੱਛੇ ਗਏ। ਦਰਅਸਲ ਬੀਤੇ ਦਿਨੀ ਸਰਵਨ ਸਿੰਘ ਪੰਧੇਰ ਹੋਰਾਂ ਦੇ ਵੱਲੋਂ ਇੱਕ ਕਾਲ ਦਿੱਤੀ ਗਈ ਸੀ ਕਿ ਨਾ ਸਿਰਫ ਭਾਜਪਾ ਆਗੂਆਂ ਦਾ ਵਿਰੋਧ ਕੀਤਾ ਜਾਵੇ ਬਲਕਿ ਬਾਕੀ ਸਿਆਸੀ ਪਾਰਟੀਆਂ ਦੇ ਉਮੀਦਵਾਰਾਂ ਨੂੰ ਵੀ ਘੇਰ ਕੇ ਸਵਾਲ ਪੁੱਛੇ ਜਾਣ ਕਿ ਜੇਕਰ ਉਹ ਸੱਤਾ ਦੇ ਵਿੱਚ ਆਉਂਦੇ ਨੇ ਤਾਂ ਕਿਸਾਨਾਂ ਦੀ ਕਿਸ ਤਰੀਕੇ ਦੇ ਨਾਲ ਮਦਦ ਕਰ ਸਕਦੇ ਨੇ। ਸੋ ਇਸੇ ਕੜੀ ਤਹਿਤ ਕਿਸਾਨਾਂ ਦੇ ਵੱਲੋਂ ਮੁੜ ਤੋਂ Karamjit Anmol ਦਾ ਘਿਰਾਓ ਕੀਤਾ ਗਿਆ ਤੇ ਉਹਨਾਂ ਤੋਂ ਤਿੱਖੇ ਸਵਾਲ ਵੀ ਪੁੱਛੇ ਗਏ।
ਬਹੁਤ ਵਧੀਆ ਜਾ ਰਹੀ ਹੈ ਜੀ, ਬਹੁਤ ਵਧੀਆ।
ਰਾਜਾ ਵੜਿੰਗ ਕਹਿੰਦੇ ਕਹਿੰਦੇ ਕਲਾਕਾਰ ਇੱਕ ਚੰਗਾ ਲੀਡਰ ਨਹੀਂ ਹੋ ਸਕਦਾਗਾ, ਕੀ ਲੱਗਦਾ?
ਤੇ ਤੇ ਜਿਹੜਾ ਕੁਰਸੀ ਤੇ ਬੈਠਾ ਸਭ ਤੋਂ ਵੱਡਾ ਲੀਡਰ ਕਲਾਕਾਰ ਹੀ ਹੈ।
ਤੁਹਾਨੂੰ ਪਹਿਲਾਂ ਪਹਿਲਾਂ ਸਵਾਲ ਚੱਕੇ ਗਏ, ਭਾਵੇਂ ਅੱਜ ਉਹ ਆਪ ਲੁਧਿਆਣਾ ਤੋਂ ਲੜ ਰਹੇ ਆ, ਪਹਿਲਾਂ ਪਹਿਲਾਂ ਸਵਾਲ ਚੱਕੇ ਗਏ, ਕਹਿੰਦੇ ਫਰੀਦਕੋਟ ਲਿਆ ਕੇ ਕਰਮਜੀਤ ਨੂੰ ਬਾਹਰੋਂ ਲਿਆਂਦਾ, ਕੀ
ਹਾਂ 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 ਠੀਕ ਹੈ। ਹੁਣ ਆਪ ਕਿੱਥੇ ਗਏ ਨੇ, ਆਪ ਹੀ ਦੇਖੋ, ਆਪਣੇ ਆਪ ਹੀ ਜਵਾਬ।
ਕੀ ਲੱਗਦਾ ਹੈਗਾ ਆਉਣ ਵਾਲੇ ਦਿਨਾਂ 'ਚ ਰਿਜ਼ਲਟ ਕਿਹੋ ਜਿਹੇ ਲੱਗਦੇ, ਨਤੀਜਾ ਕਿਹੋ ਜਿਹਾ?
ਵਧੀਆ ਮਿਲਣਗੇ ਜੀ, ਬਹੁਤ ਵਧੀਆ, ਬਹੁਤ ਵਧੀਆ ਰਿਜ਼ਲਟ।
ਪੰਜਾਬ ਦੇ ਵਿੱਚ ਸਿਆਸੀ ਉਮੀਦਵਾਰਾਂ ਦੇ ਵੱਲੋਂ ਆਪਣਾ ਚੋਣ ਪ੍ਰਚਾਰ ਲਗਾਤਾਰ ਜਾਰੀ ਹੈ। ਇਸੇ ਕੜੀ ਤਹਿਤ ਅੱਜ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਫਰੀਦਕੋਟ ਤੋਂ ਉਮੀਦਵਾਰ Karamjit Anmol ਦੇ ਵੱਲੋਂ ਚੋਣ ਪ੍ਰਚਾਰ ਕੀਤਾ ਗਿਆ ਤੇ ਇਸ ਚੋਣ ਪ੍ਰਚਾਰ ਦੇ ਵਿੱਚ ਉਹਨਾਂ ਦਾ ਸਾਥ ਦੇਣ ਲਈ ਉਹਨਾਂ ਦੇ ਜਿਗਰੀ ਯਾਰ ਤੇ ਪੰਜਾਬ ਦੇ ਸਿਨੇਮਾ ਦੇ ਵੱਡੇ ਅਦਾਕਾਰ ਦੇਵ ਖਰੋੜ ਤੇ Binnu Dhillon ਵੀ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਇੱਕ ਵੱਡਾ ਰੋਡ ਸ਼ੋਅ ਕੀਤਾ ਗਿਆ। ਤੇ ਉੱਥੇ ਹੀ ਜਦੋਂ ਚੋਣ ਪ੍ਰਚਾਰ ਕਰਨ ਦੇ ਲਈ Karamjit Anmol ਮੈਦਾਨ ਦੇ ਵਿੱਚ ਉਤਰੇ ਤਾਂ ਕਿਸਾਨਾਂ ਦੇ ਵੱਲੋਂ ਉਹਨਾਂ ਦਾ ਫਿਰ ਤੋਂ ਔਰ ਘੇਰ ਕੇ ਸਵਾਲ ਪੁੱਛੇ ਗਏ। ਦਰਅਸਲ ਬੀਤੇ ਦਿਨੀ ਸਰਵਨ ਸਿੰਘ ਪੰਧੇਰ ਹੋਰਾਂ ਦੇ ਵੱਲੋਂ ਇੱਕ ਕਾਲ ਦਿੱਤੀ ਗਈ ਸੀ ਕਿ ਨਾ ਸਿਰਫ ਭਾਜਪਾ ਆਗੂਆਂ ਦਾ ਵਿਰੋਧ ਕੀਤਾ ਜਾਵੇ ਬਲਕਿ ਬਾਕੀ ਸਿਆਸੀ ਪਾਰਟੀਆਂ ਦੇ ਉਮੀਦਵਾਰਾਂ ਨੂੰ ਵੀ ਘੇਰ ਕੇ ਸਵਾਲ ਪੁੱਛੇ ਜਾਣ ਕਿ ਜੇਕਰ ਉਹ ਸੱਤਾ ਦੇ ਵਿੱਚ ਆਉਂਦੇ ਨੇ ਤਾਂ ਕਿਸਾਨਾਂ ਦੀ ਕਿਸ ਤਰੀਕੇ ਦੇ ਨਾਲ ਮਦਦ ਕਰ ਸਕਦੇ ਨੇ। ਸੋ ਇਸੇ ਕੜੀ ਤਹਿਤ ਕਿਸਾਨਾਂ ਦੇ ਵੱਲੋਂ ਮੁੜ ਤੋਂ Karamjit Anmol ਦਾ ਘਿਰਾਓ ਕੀਤਾ ਗਿਆ ਤੇ ਉਹਨਾਂ ਤੋਂ ਤਿੱਖੇ ਸਵਾਲ ਵੀ ਪੁੱਛੇ ਗਏ।
ਬਹੁਤ ਵਧੀਆ ਜਾ ਰਹੀ ਹੈ ਜੀ, ਬਹੁਤ ਵਧੀਆ।
ਰਾਜਾ ਵੜਿੰਗ ਕਹਿੰਦੇ ਕਹਿੰਦੇ ਕਲਾਕਾਰ ਇੱਕ ਚੰਗਾ ਲੀਡਰ ਨਹੀਂ ਹੋ ਸਕਦਾਗਾ, ਕੀ ਲੱਗਦਾ?
ਤੇ ਤੇ ਜਿਹੜਾ ਕੁਰਸੀ ਤੇ ਬੈਠਾ ਸਭ ਤੋਂ ਵੱਡਾ ਲੀਡਰ ਕਲਾਕਾਰ ਹੀ ਹੈ।
ਤੁਹਾਨੂੰ ਪਹਿਲਾਂ ਪਹਿਲਾਂ ਸਵਾਲ ਚੱਕੇ ਗਏ, ਭਾਵੇਂ ਅੱਜ ਉਹ ਆਪ ਲੁਧਿਆਣਾ ਤੋਂ ਲੜ ਰਹੇ ਆ, ਪਹਿਲਾਂ ਪਹਿਲਾਂ ਸਵਾਲ ਚੱਕੇ ਗਏ, ਕਹਿੰਦੇ ਫਰੀਦਕੋਟ ਲਿਆ ਕੇ ਕਰਮਜੀਤ ਨੂੰ ਬਾਹਰੋਂ ਲਿਆਂਦਾ, ਕੀ
ਹਾਂ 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 ਠੀਕ ਹੈ। ਹੁਣ ਆਪ ਕਿੱਥੇ ਗਏ ਨੇ, ਆਪ ਹੀ ਦੇਖੋ, ਆਪਣੇ ਆਪ ਹੀ ਜਵਾਬ।
ਕੀ ਲੱਗਦਾ ਹੈਗਾ ਆਉਣ ਵਾਲੇ ਦਿਨਾਂ 'ਚ ਰਿਜ਼ਲਟ ਕਿਹੋ ਜਿਹੇ ਲੱਗਦੇ, ਨਤੀਜਾ ਕਿਹੋ ਜਿਹਾ?
ਵਧੀਆ ਮਿਲਣਗੇ ਜੀ, ਬਹੁਤ ਵਧੀਆ, ਬਹੁਤ ਵਧੀਆ ਰਿਜ਼ਲਟ।